ਪਹੁੰਚ ਗਿਆ ਜੀ, ਪਹੁੰਚ ਗਿਆ, ਪਹੁੰਚ ਗਿਆ, ਪਹੁੰਚ। ਹਾਂਜੀ ਹਾਂਜੀ, ਮੈਂ ਸਰ ਹੁਣੇ ਇੱਕ ਮਿੰਟ 'ਚ ਪਹੁੰਚ ਗਿਆ, ਮੈਨੂੰ ਗੱਲ ਕਰ ਲਓ।
ਹਾਂ ਡਿਪਟੀ ਸਾਹਿਬ, ਇਹ ਆਊਟ ਆਫ ਜੂਰਿਸਡਿਕਸ਼ਨ ਕੀ ਕਰਦਾ ਇਹ ਇੰਸਪੈਕਟਰ?
ਜੈ
ਨਾਲੇ ਇਹ ਚੈਕਿੰਗ ਕਰ ਰਿਹਾ ਹੈ।
ਜੀ ਕੀ ਹਾਲ?
ਹੋਰ ਵੀ ਕੀ ਹਾਂਜੀ,
ਤੁਸੀਂ ਕਿੱਧਰ ਆਏ ਹੋ?
ਸਰ, ਇੱਧਰ ਲੁਧਿਆਣੇ ਤੋਂ ਜੀ ਆ ਗਿਆ, ਗੱਡੀ ਦਾ ਗੱਡੀ ਚੈੱਕ ਕਰ ਲਓ।
ਹਾਂ, ਨਹੀਂ, ਤੁਹਾਨੂੰ ਕੀ ਪਾਵਰ ਹੈ? ਤੁਸੀਂ ਦੂਜੇ ਏਰੀਏ 'ਚ ਚੈੱਕ ਕਰਨਾ ਪੈਂਦਾ।
ਠੀਕ ਹੈ ਸਰ।
ਹਾਂ, ਨਹੀਂ, ਤੁਸੀਂ ਸਾਰੇ ਟੱਬਰ ਨੂੰ ਘਮਸਾਨ ਚ ਪਾਇਆ ਪਿਆ ਹੋਇਆ, ਐਸਐਸਪੀ ਪਿਆ ਇੱਧਰ, ਮੈਂ ਤੁਰਿਆ ਫਿਰਦਾ ਉਧਰ, ਹੋਰ ਰੋਕੀ ਬੈਠੇ ਹੋ ਤੁਸੀਂ, ਕਿਉਂ?
ਠੀਕ ਹੈ ਜੀ।
ਮਤਲਬ ਹੈ ਕੋਈ?
ਇਹ ਕੋਈ ਤਰੀਕਾ ਹੈ ਸਾਹਿਬ ਦੇ ਨਾਲ ਬੋਲਣ ਦਾ?
ਹਾਂ,
ਠੀਕ ਹੈ ਸਰ।
ਸਾਵਧਾਨ, ਸਾਵਧਾਨ ਹੋ।
ਗੱਲ ਨਹੀਂ ਬਾਤ ਨਹੀਂ, ਤੂੰ ਦੇਖਿਆ ਕਰੋ ਨਾ।
ਠੀਕ ਹੈ। ਠੀਕ ਹੈ।
ਨਹੀਂ, ਤੇਰੇ ਕੋਲ ਕੀ ਪਾਵਰ ਹੈ? ਤੂੰ ਤੁਰੇ ਜਾਂਦੇ ਬੰਦੇ ਨੂੰ ਰੋਕਣ ਲੱਗਿਆ ਚੱਕਾਂ, ਉਹ ਵੀ ਤੂੰ ਤੇਰੀ ਜੂਰੀਡਿਕਸ਼ਨ ਨਹੀਂ। ਬਹੁਤ ਮਾੜੀ ਗੱਲ ਹੈ ਯਾਰ।
ਇਹ ਤਾਂ ਡਿਪਟੀ ਸਾਹਿਬ, ਅਸੀਂ ਸਾਰਾ ਨੋਟ ਕਰ ਲਿਆ। ਇਹਦੀ ਮੋਟਰ ਦੇ ਵਿੱਚ ਸ਼ਰਾਬ ਪਈ ਹੈ, ਰੈੱਡ ਬੀਕਨ ਹੈ ਇਹਦੇ ਉੱਤੇ।
ਕੋਈ ਨੀ, ਮੈਂ ਹੁਣੇ ਗੱਲ ਕਰਦਾ।
ਹਾਂਜੀ, ਇਹ ਤਾਂ ਕੋਈ ਗਰੋਹ ਹੈ ਇਹ।
ਹਾਂ, ਮੈਂ ਹੁਣੇ ਸਾਹਿਬ ਨਾਲ ਗੱਲ।
ਹਾਂ, ਦੇਖੋ, ਆ ਤਮੀਜ਼ ਹੈ ਇਹਦੀ, ਇਹ ਸੀਨੀਅਰ ਅਫਸਰ ਦੇ ਕੋਲੇ ਖੜੇ ਹੋਣ ਦੀ?
ਸਤਿ ਸ਼੍ਰੀ ਅਕਾਲ ਸਰ। ਹਾਂ, ਠੀਕ ਹੈ ਸਰ, ਠੀਕ ਜੀ sir. Sir sir sir
ਆਪਣੇ
sir
ਕਰਦੇ ਨਾ ਜਿੰਨੀਆਂ ਕਹੀਆਂ ਕਰਦੇ ਹੀ ਯਾਰ ਨਾ ਆਕੇ ਲੈ ਸਕਦੇ ਗੋਰੇ ਜਿੰਨੀਆਂ ਕਹੀਆਂ ਕਰਦੇ ਆਕੇ ਲੈ।
ਬੈਠੋ ਤੁਸੀਂ ਸਰ।
ਨਹੀਂ ਜੀ, ਤੁਸੀਂ ਆਪਣਾ ਲਓ ਇਹਨਾਂ ਨੂੰ।
ਨਹੀਂ, ਮੈਂ ਐਸਪੀ ਸਾਹਿਬ ਨੂੰ ਬੁਲਾ ਰਿਹਾ ਜੀ, ਤੁਸੀਂ ਬੈਠੋ ਕਾਈਂਡਲੀ।
ਚਲੋ ਕੋਈ ਨਹੀਂ, ਇਹ ਮੇਰਾ ਮਤਲਬ ਇਹ ਤਾਂ ਸੀਰੀਅਸ ਕ੍ਰਾਈਮ ਹੈ ਜੀ ਇਹ।
ਹਾਂਜੀ ਹਾਂਜੀ,
ਦੇਖੋ, ਕ੍ਰਿਮੀਨਲਸ ਨੇ ਸ਼ਰਾਬ ਪੀਤੀ ਹੋਈ ਹੈ, ਇਹਨਾਂ ਦੀ ਮੋਟਰ ਦੇਖੋ, ਉਹਦੇ 'ਚ ਸ਼ਰਾਬ ਪਈ ਹੈ। ਰੈੱਡ ਬੀਕਨ ਇਹਨੇ ਕਿਉਂ ਲਾਇਆ ਇਹ ਪੁੱਛ ਲਓ ਇਹਨੂੰ।
ਮੈਂ ਕਿਹਾ ਲਾਲ ਬੱਤੀ ਲਈ ਹੋਈ
ਨਹੀਂ ਨਹੀਂ ਸਰ, ਵਿੱਚ ਰੱਖੀ, ਵਿੱਚ ਪਈ ਹੈ ਜੀ, ਲ- ਬ- ਬ- ਨੀਲੀ ਬੱਤੀ ਵਿੱਚ ਪਈ ਹੈ ਜੀ। ਤੇ ਇਹਦੇ ਠੀਕ ਕਰਾਉਣਾ ਆਏ ਆ ਜੀ ਤੇ ਅਸੀਂ ਕਿਤੇ ਅਸੀਂ ਦੋ ਤਿੰਨ ਪਈਆਂ ਜੀ, ਠੀਕ ਹੋਣ ਵਾਸਤੇ ਆਏ ਸੀ ਸਰ, ਉਹ ਠੀਕ ਕਰਾਉਣ ਦੇ ਨੇ।
ਹੈ। ਯਾਰ ਕੀ, ਮੈਨੂੰ ਤਾਂ ਸਮਝ ਸਮਝ ਨਹੀਂ ਆਈ।
ਇਹ ਤਾਂ ਜੀ ਇੰਟਰੋਗੇਟ ਕਰਨੇ ਪੈਣਗੇ ਸਾਰੇ, ਗਰੋਹ ਹੈ ਤੁਹਾਡਾ ਇਹ ਪੁਲਿਸ ਦਾ, ਤੇ ਇਹਨਾਂ ਨੂੰ ਤਾਂ ਲੈ ਕੇ ਜਾਓ ਉੱਥੇ ਹੁਣ।
ਆ ਰਹੇ ਠੀਕ ਕੌਣ ਠੀਕ ਹੈ? ਸਰ, ਮੈਂ ਆਈ ਵਾਂਟ
Let me ਇਹ ਪਰ ਇਹਦੀ ਡਿਊਟੀ ਕਰੋ ਇਹਦਾ।
ਗਲਤੀ ਮੰਨ ਲਈ ਚੰਗਾ।
ਆਏ।
ਨਾ,
ਸਤਿ ਸ਼੍ਰੀ ਅਕਾਲ ਸਰ।
ਮੈਂ ਕਹਿੰਦਾ ਜੀ ਮੈਂ ਹੀ ਜਾਣਾ ਸੀਗਾ, ਮੈਂ ਤਾਂ
ਹਾਂਜੀ ਹਾਂਜੀ ਸਰ, ਆ ਜਾਓ ਜੀ ਤੁਸੀਂ।
ਓਏ ਜਗਜੀਤ ਸਿੰਘ ਆ, ਇਹ ਆਪਣੇ ਬਠਿੰਡਾ ਪੁਲਿਸ ਦਾ। ਇਹ ਜਾ ਰਹੇ ਹੁਣੇ, ਇਹਨਾਂ ਨੇ ਉਹਨਾਂ ਦੀ ਗੱਡੀ ਰੋਕ ਲਈ ਇੱਥੇ ਘੁੰਨਸ ਦੇ ਕੋਲ। ਹਾਂ, ਉਹ ਕਹਿੰਦੇ ਵੀ ਇਹਨਾਂ ਕੋਲ ਤਾਂ ਕੋਈ ਅਧਿਕਾਰ ਹੀ ਨਹੀਂ ਰੋਕਣ ਦਾ ਗੱਡੀ। ਗੱਲ ਵੀ ਠੀਕ ਹੈ। ਦੂਜੇ ਦੇ ਏਰੀਏ 'ਚ ਤੇ ਨੀਲੀ ਬੱਤੀਆਂ ਦੋ ਮੇਰੇ ਖਿਆਲ ਇਹਦੀ ਗੱਡੀ ਦੇ ਵਿੱਚ ਪਈਆਂ।
ਸ਼ਰਾਬ ਪੀਤੀ। ਸ਼ਰਾਬ ਵੀ ਹੈ ਜੀ।
ਉਹ ਕਹਿੰਦਾ ਮੈਂ ਠੀਕ ਕਰਨੇ ਰੱਖੀਆਂ। ਕੋਈ ਨਹੀਂ, ਮੈਂ ਮੈਂ ਕਰਾ ਦਾਂਗੇ। ਫਿਰ ਡਰਿੰਕ ਕੀਤੀ ਹੈ?
ਨਾ ਸਰ, ਜੇ ਡਰਿੰਕ ਕੀਤੇ ਮੁਲਾਜ਼ਾ ਕਰਾ ਸਰ।
ਚਲੋ ਕੋਈ ਨਹੀਂ, ਆ ਜਾਓ ਸਰ, ਤੁਸੀਂ ਦੇਖ ਲੈਂਦੇ ਆਪਾਂ ਮੈਡੀਕਲ।
ਤੁਸੀਂ ਕਦ ਲਈ ਰੁਕੇ ਹੋ?
ਚੈਕਿੰਗ ਕਰਦੇ ਸੀ ਸਰ, ਹੋਰ
ਉਹ ਯਾਰ ਤੇਰੀ ਤੂੰ ਤੂੰ ਦੂਜੇ ਦੇ ਏਰੀਏ 'ਚ ਕਾਹਦੀ ਚੈਕਿੰਗ ਤੇਰੀ ਮੰਗਦਾ?
ਤੁਹਾਨੂੰ ਤਾਂ ਜੂਰੀਡਿਕਸ਼ਨ ਨਹੀਂ ਹੈਗੀ
ਫਿਰ ਬੋਲਿਆ ਵੀ ਬਹੁਤ, ਪਤਾ ਇੰਨਾ ਜੀ
ਹਾਂ,
ਤੁਹਾਡੀ ਤਾਂ।
ਰਫ ਬੋਲੇ ਨਾ,
ਇਹਨੇ ਕਿਹਾ ਡਰਾਈਵਰ ਤੁਸੀਂ ਆਪਣਾ ਥੱਲੇ ਲਾਓ, ਸਾਡਾ ਬੰਦਾ ਲੈ ਕੇ ਜਾਏਗਾ ਤੁਹਾਨੂੰ।
ਕਹਿੰਦੇ ਲਾਓ ਲੈ ਦੱਸੋ।
ਅੱਛਾ,
ਹਾਂ।
ਹਾਂ,
ਉਹ ਦੇ
ਫਿਰ ਫੋਨ ਲਾ ਕੇ ਕਹਿੰਦੇ ਜੀ ਮੈਂ ਘੇਰ ਲਿਆ ਮਾਨ ਨੂੰ, ਸਿਮਰਨਜੀਤ ਮਾਨ ਘੇਰ ਲਿਆ।
ਤੁਸੀਂ ਕਿੱਥੇ ਪੋਸਟਡ ਹੋ?
ਮੈਂ ਐਸ ਐਚ ਓ ਥਰਮਲ, ਐਸ ਐਚ ਓ ਥਰਮਲ।
ਹੈਂ ਥਰਮਲ ਕਿੱਥੇ ਕਿੱਥੇ ਬਰਨਾਲਾ ਇਹ ਹੁਣ ਤੁਹਾਨੂੰ ਸਮਝ ਨਹੀਂ
ਸਰ ਅਸੀਂ ਅਗਲੀ ਗੱਡੀ ਤੇ ਕਿਹਾ ਵੀ ਹੈ ਜੀ ਇਹਨਾਂ ਨੂੰ।
ਹੁਣ ਕਹਿੰਦੇ ਮੈਂ ਪਿੰਡ ਚੱਲਿਆ ਸੀ ਜੀ ਲੁਧਿਆਣੇ, ਲੁਧਿਆਣੇ ਪਿੰਡ ਨੂੰ ਚੱਲਿਆ।
ਹਾਂ, ਜਾਵੇ ਜਿੱਥੇ ਮਰਜ਼ੀ ਜਾਣ ਚ ਆਪਾਂ ਨੂੰ ਕੀ ਰੌਲਾ, ਜਾਣ ਨੂੰ ਹੁਣ ਜਿੱਥੇ ਮਰਜ਼ੀ ਕੋਈ ਜਾਵੇ, ਜੇ ਅਹ, ਜਾਣ ਦੀ ਤਾਂ ਕੋਈ ਆਪਾਂ ਨੂੰ ਪ੍ਰੋਬਲਮ ਨਹੀਂ।
ਕਹਿੰਦੇ ਘਰੇ ਚਲੇ ਜਾ, ਜਾਵੇ ਜਿੱਥੇ ਮਰਜ਼ੀ ਜਾਵੇ ਤੇ ਹਾਂ ਜਿੱਥੇ ਮਰਜ਼ੀ ਜਾਣ।
ਸਰ ਕਾਈਂਡਲੀ ਤੁਸੀਂ ਕਿੱਥੇ ਚੱਲੇ?
ਆਓ।
ਆ ਰਹੇ ਐਸਪੀ ਸਾਹਿਬ।